ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel RGK TV ਉੱਤੇ। ਆਪਾਂ ਜੋ PDFA ਮੇਲੇ ਤੇ ਨੀਲੀ ਰਾਵੀ ਵਿੱਚ ਪਹਿਲੇ ਸਥਾਨ ਤੇ ਮੱਝ ਆਈ ਹੈ, ਆਪਾਂ ਉਹਦੇ ਓਨਰ ਵੀਰ ਜੀ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ।
ਹਾਂਜੀ, thank you, ਮਿਹਰਬਾਨੀ ਜੀ।
ਤੇ ਵੀਰ ਜੀ, ਇਹ ਮਤਲਬ ਜਿਹੜੀ ਮੱਝ ਹੈਗੀ, ਇਹ ਕਿਹੜੀ ਮਤਲਬ ਉਹਦੀ ਹੈ?
ਬਾਈ ਇਹ ਮਿਲਕ ਬਿਊਟੀ ਚੋਂ ਆਈ ਹੈ ਜੀ।
ਅੱਛਾ, ਮਿਲਕੀ ਬਿਊਟੀ ਤੋਂ ਆਈ ਹੈ।
ਹਾਂਜੀ,
ਤੇ ਇਹ ਮਤਲਬ ਕਿਹੜੀ ਮਤਲਬ ਸਾਨ ਦੀ ਹੈਗੀ ਇਹ?
ਇਹ ਬਾਹੂਬਲੀ ਸਾਨ ਦੀ ਹੈ ਜੀ, ਰੋਡਾਂ ਵਾਲੀ ਬਲੱਡ ਲਾਈਨ ਦੀ ਹੈ ਜੀ, ਸਿਕੰਦਰ ਬਾਈ ਦੀ ਸਾਨ ਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਦੇ ਬਾਈ ਜੀ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਪਹਿਲੀ ਵਾਰੀ ਕੰਪੀਟੀਸ਼ਨ 'ਚ ਪਾਈ ਸੀ ਕਿ ਪਹਿਲਾਂ ਹੀ ਪਾਈ?
ਪਹਿਲੀ ਵਾਰੀ ਪਾਈ ਸੀ ਜੀ, ਪਿਛਲੀ ਵਾਰ ਨਹੀਂ ਪਾਈ ਸੀ। ਬਾਈ ਮੈਨੂੰ ਬਹੁਤ ਕਹਿੰਦਾ ਰਿਹਾ ਪਾਈਏ।
ਠੀਕ ਹੈ,
ਪਿਛਲੀ ਵਾਰ ਅਸੀਂ ਉਹ ਜਿਹੜੀ ਆਈ ਸੀ ਸਾਡੀ ਪੰਜਵੇਂ ਤੇ ਆਈ, ਉਹ ਪਿਛਲੀ ਵਾਰ ਦੂਜੇ ਤੇ ਆਈ ਸੀ, ਉਹ ਪਾਈ ਸੀਗੀ।
ਠੀਕ ਹੈ, ਠੀਕ ਹੈ।
ਇਹ ਪਹਿਲੀ ਵਾਰੀ ਪਾਈ ਸੀ, ਪਹਿਲੀ ਵਾਰੀ ਪਹਿਲੇ ਨੰਬਰ ਤੇ ਲੱਗ ਗਈ ਹੈ ਜੀ।
ਪਹਿਲੀ ਵਾਰੀ ਪਹਿਲੇ ਨੰਬਰ ਤੇ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਲੈ ਵੀ ਰਵੀ ਦਿਖਾ ਦੇ, ਇਹ ਬਾਈਆਂ ਦੀ ਮੱਝ ਪਹਿਲੀ ਵਾਰੀ ਜਿਹੜੀ PDFA ਮੇਲੇ ਤੇ ਆਈ ਸੀਗੀ ਤੇ ਇਹ ਪਹਿਲਾ ਸਥਾਨ ਪ੍ਰਾਪਤ ਕੀਤਾ ਹੈਗਾ ਮਿਲਕੀ ਬਿਊਟੀ ਦੇ ਵਿੱਚੋਂ। ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਵੀਰੇ ਤੁਸੀਂ?
ਬਾਈ ਜੀ ਉਹ ਤਕਰੀਬਨ ਉਹਦਾ 17-18 ਕਿਲੋ ਹੈਗਾ ਜੀ ਦੁੱਧ ਦਾ ਰਿਕਾਰਡ ਉਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਇਹ ਕਿਹੜੇ ਸਾਨ ਤੋਂ ਗੱਭਣ ਦੀ ਹੈ ਮਤਲਬ ਜਿਹੜੀ?
ਇਹ ਪ੍ਰਿੰਸ ਤੋਂ ਗੱਭਣ ਆ ਜੀ।
ਠੀਕ ਹੈ, ਪ੍ਰਿੰਸ ਤੋਂ ਗੱਭਣ ਹੈ।
ਹਾਂਜੀ, ਇਹ ਹੁਣ 2.5 ਮਹੀਨਿਆਂ ਦੀ ਗੱਭਣ ਆ ਜੀ।
ਤੇ ਹੁਣ ਇਹ ਠੀਕ ਹੈ, ਠੀਕ ਹੈ, ਠੀਕ ਹੈ।
ਇਹਨੂੰ 5 ਮਹੀਨੇ ਹੋ ਗਏ ਸੂਈ ਨੂੰ ਜੀ।
ਹੁਣ ਇਹਦਾ ਦੁੱਧ ਕਿੰਨਾ ਚੱਲ ਰਿਹਾ?
ਹਾਂਜੀ, ਤੋਕੜ ਹੋ ਗਈ ਸੀ, ਫੇਰ ਵੀ ਪਹਿਲੇ ਨੰਬਰ ਤੇ ਆਈ ਆ ਜੀ।
ਠੀਕ ਹੈ। ਤੇ ਹੁਣ ਇਹਦਾ ਦੁੱਧ ਕਿੰਨਾ ਚੱਲ ਰਿਹਾ ਹੈਗਾ?
ਹਾਂਜੀ, ਹੁਣ ਤਕਰੀਬਨ 12-13 ਕਿਲੋ ਹੀ ਆ ਜੀ। ਉਹ ਸੱਜਰ 17 ਕਿਲੋ ਦੁੱਧ ਦਿੰਦੀ ਸੀ, ਇਹ ਹੁਣ 2.5 ਮਹੀਨਿਆਂ ਦੀ ਗੱਭ ਬਾਈ, 13 ਕਿਲੋ ਦੁੱਧ ਹੈਗਾ ਜੀ
12-13 ਕਿਲੋ ਹੈਗਾ। ਠੀਕ ਹੈ, ਠੀਕ, ਠੀਕ ਹੈ, ਠੀਕ ਹੈ। ਤੇ ਇਹ ਜਿਹੜੀ ਨੀਲੀ ਰਾਵੀ ਹੈ, ਇਹ ਮਤਲਬ ਆਪਣੇ ਪੁਰਾਤਨ ਪੰਜਾਬ ਦੀ ਨਸਲ ਆ ਨਾ?
ਇਹ। ਹਾਂਜੀ ਹਾਂਜੀ, ਇਹ ਬਾਈ ਜੀ ਬਾਕੀ ਤੁਹਾਨੂੰ ਸਾਰਾ ਜਾਣਕਾਰੀ ਦੇਣਗੇ ਜੀ ਸਿਕੰਦਰ ਬਾਈ।
ਹਾਂ ਵੀਰ ਜੀ, ਇਹਦੇ ਬਾਰੇ ਤੁਸੀਂ ਦੱਸੋ, ਇਹ ਜਿਹੜੇ ਆਪਾਂ ਨੂੰ ਮਤਲਬ ਇਦਾਂ ਤੁਸੀਂ ਇਹ ਕਿੱਤੇ ਤੇ ਕੰਮ ਕਰ ਰਹੇ ਹੋ ਨੀਲੀ ਰਾਵੀ ਤੇ, ਇਹ ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋਗੇ ਨੀਲੀ ਰਾਵੀ?
ਅਸੀਂ 20-22 ਸਾਲ ਤੋਂ।
ਠੀਕ ਹੈ।
ਹਾਂਜੀ,
ਤੇ ਮਤਲਬ ਆਪਣੇ ਕੋਲੇ ਜਿਹੜਾ ਸੀਮਨ ਹੈ ਉਹ ਵੀ ਅਵੇਲੇਬਲ ਕਰਾਉਣੇ ਆ?
ਅਸੀਂ ਪਹਿਲਾਂ ਤਾਂ ਸਾਨ ਸੀਗਾ, ਉਦੋਂ ਤਾਂ ਕਰਾਉਂਦੇ ਸੀਗੇ ਜੀ।
ਠੀਕ ਹੈ, ਹੁਣ ਨਹੀਂ।
ਹੁਣ ਉਹ ਸਾਨ ਦੇਤਾ ਜੀ ਤੇ ਹੁਣ ਨਹੀਂ।
ਹਾਂ, ਤੇ ਹੁਣ ਜਿਹੜਾ ਇਹ PDFA ਮੇਲੇ ਤੇ ਤੁਹਾਨੂੰ ਆਉਣ ਦਾ ਇਹ ਕਿਵੇਂ ਮਤਲਬ ਸ਼ੌਂਕ ਜਾਗਿਆ?
ਸ਼ੌਂਕ ਸਾਨੂੰ ਮੁੱਢ ਤੋਂ ਹੀ ਆਈ ਅਸਲ 'ਚ ਤਾਂ, ਮੰਨ ਕੇ ਤਾਂ ਖੂਨ 'ਚ ਹੀ ਚੱਲੋ ਨਾਲ ਹੀ।
ਠੀਕ ਹੈ, ਪਹਿਲਾਂ ਤੋਂ ਹੀ, ਮਤਲਬ ਪਹਿਲਾਂ ਤੋਂ ਹੀ ਤੁਸੀਂ ਮੇਲਿਆਂ ਤੇ ਆਉਂਦੇ ਹੋ। ਠੀਕ ਹੈ, ਠੀਕ ਹੈ।
ਹਾਂਜੀ
ਪਹਿਲਾਂ ਤੋਂ ਮਤਲਬ ਤੁਸੀਂ ਮੇਲਿਆਂ ਤੇ ਆਉਂਦੇ ਜਾਂਦੇ ਰਹੇ ਹੋ।
ਹਾਂਜੀ ਹਾਂਜੀ,
ਤੇ ਮਤਲਬ ਇਹ ਤੁਹਾਡੇ ਮੱਝ ਨੇ ਜਿਹੜਾ ਪਹਿਲਾ ਸਥਾਨ, ਮਤਲਬ ਕਿੰਨੀ ਕੁ ਤੁਹਾਨੂੰ ਇਹ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ ਜੀ।
ਅੱਛਾ ਅੱਛਾ, ਠੀਕ ਹੈ।
ਹਾਂ, ਖੁਸ਼ੀ ਦਾ ਤਾਂ ਅੰਤ ਹੀ ਕੋਈ ਨਹੀਂ।
ਤੇ ਵੀਰੇ ਇਹਦਾ ਐਂ ਹੁੰਦਾ ਹੈਗਾ ਨਾ, ਜਦੋਂ ਆਪਾਂ ਹੁਣ ਕੋਈ ਵੀ ਪਸ਼ੂ ਕਿਸੇ ਸਥਾਨ ਤੇ ਆਉਂਦਾ, ਥੋੜ੍ਹਾ ਜਿਹਾ ਆਪਾਂ ਨੂੰ ਵੀ ਜਨੂਨ ਹੋ ਜਾਂਦਾ, ਆਪਾਂ ਅੱਗੇ ਤੋਂ ਪਸ਼ੂ ਨੂੰ ਹੋਰ ਸੰਭਾਲ ਨਾ ਕਰਦੇ ਹਾਂ। ਜਦੋਂ ਆਪਾਂ ਕਿਸੇ ਮੇਲੇ ਤੇ ਆਵਾਂਗੇ ਨਹੀਂ, ਆਪਾਂ ਨੂੰ ਕੀ ਪਤਾ ਲੱਗੂਗਾ, ਹਨਾ?
ਹੂੰ
ਜਦੋਂ ਆਪਾਂ ਆਉਂਦੇ ਆਂਗੇ, ਆਪਾਂ ਨੂੰ ਉਹਦੇ ਵਾਸਤੇ ਆਪਾਂ ਨੂੰ ਪਤਾ ਲੱਗੇ। ਆਪਣਾ ਕਿਸੇ ਪਸ਼ੂ ਕੋਈ ਨੰਬਰ ਤੇ ਨਹੀਂ ਵੀ ਆਉਂਦਾ ਤਾਂ ਆਪਾਂ ਨੂੰ ਅੱਗੇ ਵਾਸਤੇ ਆਪਾਂ ਨੂੰ ਉਹਦੇ ਵਾਸਤੇ ਬਰੀਕੀ ਪਤਾ ਲੱਗੇ ਨੇ ਵੀ ਆਪਣੇ ਪਸ਼ੂ 'ਚ ਕੀ ਘਾਟ ਸੀ।
ਹਾਂ, ਆਪਣਾ ਮੁਕਤਸਰ ਸਾਹਿਬ ਦੇ ਵਿੱਚ ਵੀ 22 ਕਿਲੋ ਦੇ ਲਗਭਗ ਆਪਣੇ ਕੋਲ ਸਰਟੀਫਿਕੇਟ ਪਏ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ
ਤੇ ਮਤਲਬ ਤੁਸੀਂ ਮੁਰਾ ਵੀ ਰੱਖਦੇ ਹੋ?
ਮੋਹਰਾ ਦੇ ਵਿੱਚ ਅਜੇ ਤੱਕ ਆਪਾਂ ਨਹੀਂ ਕੋਈ ਕੀਤਾ।
ਠੀਕ ਹੈ, ਠੀਕ ਹੈ।
ਇਹਦੇ ਵਿੱਚ ਆਪਾਂ 175 ਦੇ ਲਗਭਗ ਸ਼ੀਲਡ ਨੀਲੀ ਰਾਵੀ ਦੇ ਵਿੱਚ ਜਿੱਤੀ ਹੈ।
ਅੱਛਾ ਅੱਛਾ, ਮਤਲਬ ਵੱਡੇ ਪੱਧਰ ਤੇ ਆਪਾਂ ਪਹਿਲਾਂ ਇਨਾਮ ਜਿੱਤਦੇ ਰਹੇ ਹਾਂ।
ਹਾਂਜੀ,
ਜਿਹੜੀ ਉਹ ਝੋਟੀ ਆ ਉਹਦੇ ਵਾਸਤੇ ਆਪਾਂ ਗੱਲ ਕਰ ਲਈਏ।
ਬਿਲਕੁਲ ਜੀ, ਬਿਲਕੁਲ।
ਜਿਹੜੀ ਇਹ ਵੀ PDFA ਮੇਲੇ ਦਾ ਆਪਣਾ ਪਿਛਲੇ ਸਾਲ ਦੀ ਵਿਜੇਤਾ ਰਹੀ ਹੈਗੀ, ਇਸ ਸਾਲ ਇਹ ਕਿਹੜੇ ਨੰਬਰ ਤੇ ਆਈ ਹੈ?
ਹਾਂਜੀ, ਇਹ ਦੂਜੇ ਤੇ ਆਈ ਹੈ।
ਇਸ ਵਾਰ ਦੂਜੇ ਤੇ ਆਈ ਹੈ, ਇਸ ਵਾਰ ਪੰਜਵੇਂ ਤੇ ਆਈ ਹੈ।
ਇਹ ਐਤਕੀ ਪੰਜਵੇਂ ਤੇ ਆਈ ਹੈ ਜੀ, ਐਤਕੀ ਪੰਜਵੇਂ ਤੇ ਆਈ ਹੈ ਜੀ।
ਐਨ ਕੀ ਪੰਜਵੇਂ ਤੇ ਪਿਛਲੇ
ਮਤਲਬ ਇਹਨੇ ਦੂਜਾ ਸਾਲ ਹੋ ਗਿਆ ਵੀ ਇਹ ਜੇਤੂ ਹੀ ਰਹੀ ਹੈ PDFA
ਹਾਂਜੀ ਹਾਂਜੀ
ਜੇਤੂ ਹੀ ਰਹੀ।
ਮੇਲੇ ਤੋਂ, ਤੇ ਬਹੁਤ ਵਧੀਆ।
ਹਾਂਜੀ ਹਾਂਜੀ।
ਮਤਲਬ ਇਹੋ ਜਿਹੇ ਪਸ਼ੂ ਹੁੰਦੇ ਨੇ ਵੀ ਜਿਹੜੇ ਹਰ ਸਾਲ ਜਿੱਤਦੇ ਨੇ।
ਇਹ ਦੋਨੇ ਇੱਕੋ ਕੰਪੀਟੀਸ਼ਨ ਚੋਂ ਆਈਆਂ ਜੀ। ਉਹ ਪਹਿਲੇ ਤੇ ਆ ਗਈ ਜੀ, ਇਹ ਪੰਜਵੇਂ ਤੇ ਆ ਗਈ।
ਇਹ ਪੰਜਵੇਂ ਤੇ ਆ ਗਈ ਇੱਕੋ ਕੰਪੀਟੀਸ਼ਨ 'ਚ, ਇਹ ਵੀ ਮਿਲਕ ਬਿਊਟੀ 'ਚੋਂ ਆਈ ਹੈ।
ਇੱਕੋ ਕੰਪੀਟੀਸ਼ਨ ਤੋਂ ਹੀ ਆਈਆਂ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਠੀਕ ਹੈ। ਫਿਰ ਬਾਕੀ ਵੀਰੇ ਜਿਹੜੀ ਇਹ ਨੀਲੀ ਰਾਵੀ ਹੁੰਦੀ ਹੈ, ਇਹਦੇ ਵਿੱਚ ਨਿਸ਼ਾਨੀਆਂ ਪੂਰੇ, ਸਾਰੀਆਂ ਨਿਸ਼ਾਨੀਆਂ ਤੋਂ ਪੂਰੀ ਹੈ ਇਹ।
ਹਾਂਜੀ ਹਾਂਜੀ,
ਮਤਲਬ ਜੱਜ ਸਾਹਿਬਾਨ ਦਾ ਤੁਹਾਨੂੰ ਫੈਸਲਾ ਕਿਵੇਂ ਲੱਗਿਆ ਵੀ ਇਹ?
ਬਹੁਤ ਵਧੀਆ ਜੀ।
ਠੀਕ ਹੈ।
ਜਿਹੜਾ ਜੱਜ ਸਾਹਿਬਾਨ ਦਾ ਫੈਸਲਾ ਨਾ ਸਾਨੂੰ 20 ਸਾਲ ਤੋਂ ਲੱਗਦਾ ਵੀ ਬਿਲਕੁਲ ਸਹੀ ਹੋ ਰਿਹਾ, ਬਿਲਕੁਲ ਹੀ।
ਹਾਂਜੀ ਹਾਂਜੀ, ਸਹੀ ਹੈ। ਵਿੱਚ ਪਤਾ ਕੀ ਹੁੰਦਾ ਹੈ ਕਿ ਵਿੱਚ ਲੋਕ ਕਹਿੰਦੇ ਨੇ ਯਾਰ ਵੀ ਆਏ ਨਹੀਂ ਆਏ ਸਾਡਾ ਪਸ਼ੂ ਆਏ ਤਾਂ।
ਉਹ ਚਲੋ ਇਹ ਤਾਂ ਬੰਦੇ ਨੇ ਕੋਈ ਗੱਲ ਕਹੀ
ਹਾਂ, ਮਤਲਬ
ਉਹ ਤਾਂ ਐਲੀਗੇਸ਼ਨ
ਜਾਵੇ ਤਾਂ ਹਨਾ,
ਜਿਹੜਾ
ਲਾਉਣਾ ਹੀ ਹੁੰਦਾ ਜੀ ਅਗਲੇ ਨੇ।
ਉਹਦੇ ਵਿੱਚ ਬੰਦਾ ਕੀ ਕਰ ਸਕਦਾ।
ਫੈਸਲਾ ਆਉਂਦਾ ਹੈਗਾ ਦੇਖੋ ਉਹ ਆਪਾਂ ਨੂੰ ਮਨਜ਼ੂਰ ਕਰਨਾ ਚਾਹੀਦਾ, ਸਮਝ ਗਿਆ।
ਬਿਲਕੁਲ।
ਹਾਂ,
ਤੇ ਇਹ ਤਾਂ ਆਪਾਂ ਇਹੀ ਕਹਿੰਦੇ ਆ ਵੀ ਅੱਗੇ ਤੋਂ ਤੁਸੀਂ ਤਰੱਕੀ ਕਰੋ, ਹੋਰ ਤਰੱਕੀ ਕਰੇ ਪ੍ਰਮਾਤਮਾ ਤੁਹਾਨੂੰ, ਤੇ ਤੁਸੀਂ ਮੇਲਿਆਂ ਤੇ ਆਉਂਦੇ ਰਹੋ।
ਬਿਲਕੁਲ ਬਿਲਕੁਲ।
ਤੇ ਜੋ ਸਾਡੇ ਵਰਗੇ ਵੀਰ ਨੇ ਤੁਹਾਡੇ ਮਾਧਿਅਮ ਰਾਹੀਂ ਅਜਿਹੇ ਪਸ਼ੂ ਜੇ ਆਪਾਂ ਪੰਜਾਬ 'ਚ ਇਹ ਚੀਜ਼ਾਂ ਦਿਖਾਵਾਂਗੇ ਤਾਂ ਜਿਹੜੀ ਨੌਜਵਾਨੀ ਹੈਗੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸ਼ੌਂਕ ਜਾਗੂਗਾ। ਕਿਉਂ ਅਗਲਾ ਕਹਿੰਦਾ ਯਾਰ ਅਸੀਂ ਬਾਹਰ ਕੈਨੇਡਾ ਕੈਨੇਡਾ ਗੱਲ ਹੋਈ ਪਈ ਹੈ, ਮਤਲਬ ਹੈ ਪੰਜਾਬ ਵਰਗੀ ਕਿਤੇ ਮੌਜ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਤਾਂ ਆਪਾਂ ਨੂੰ ਵੀ ਪਤਾ ਹੀ ਹੈ ਵੀ ਆਹ ਮਾਹੌਲ ਪੰਜਾਬ ਵਰਗਾ ਨਹੀਂ ਮਿਲਣਾ ਕਿਤੇ, ਕਿਉਂਕਿ ਜਿਹੜੇ ਪਸ਼ੂ ਨੇ ਜਿਹੜੇ ਕਿਸਾਨੀ ਤੋਂ ਬਾਅਦ ਇਹ ਆਪਾਂ ਤੋਂ ਕਿਸਾਨੀ ਤੋਂ ਬਾਅਦ ਦੂਜਾ ਕਿੱਤਾ ਆਪਣੇ ਕੋਲੇ ਇਹ ਹੈ Farming ਦਾ, ਸਮਝ ਗਿਆ।
ਬਿਲਕੁਲ ਬਿਲਕੁਲ।
ਇਹ ਵੀ ਮਤਲਬ ਕਿੰਨਾ ਮਹਿੰਗੇ ਹੋ ਗਏ ਹੁਣ, ਇਹਨਾਂ ਦੀ ਵੀ ਲਗਾਤਾਰ ਕੀਮਤ ਵੱਧਦੀ ਜਾ ਰਹੀ ਹੈ।
ਹੂੰ ਬਿਲਕੁਲ,
ਇਹ ਮਤਲਬ ਜਿਹੜੇ ਮੇਲਿਆਂ ਕਰਕੇ ਇਹਨਾਂ ਦੀ ਕੀਮਤ ਵੱਧਦੀ ਹੈ, ਲੋਕਾਂ ਨੂੰ ਸ਼ੌਂਕ ਪੈਂਦਾ।
ਮੇਲਾ ਕਰਕੇ। ਹਾਂਜੀ, ਬਿਲਕੁਲ।
ਮੈਂ ਤਾਂ ਇਹ ਵੀ ਬੱਚੇ ਸੀ ਮੇਲੇ 'ਤੇ ਕਵਰ ਕੀਤੇ ਨੇ ਝੋਟੀਆਂ ਜਿਹੜੇ ਫਸਟ ਸੈਕਿੰਡ ਆਈਆਂ ਨੇ, ਕੋਈ 8 ਲੱਖ ਦੀ, ਕੋਈ 10 ਲੱਖ ਰੁਪਇਆ ਮੁੱਲ ਮੰਗ ਰਿਹਾ ਉਹਦਾ।
ਬਿਲਕੁਲ ਬਿਲਕੁਲ।
ਹਾਂ, ਤੇ ਅਗਲਾ ਕਹਿੰਦਾ ਯਾਰ ਸਾਨੂੰ 5 ਲੱਖ ਮਿਲ ਵੀ ਰਿਹਾ, 4 ਲੱਖ ਮਿਲ ਵੀ ਰਿਹਾ।
ਹੂੰ।
ਉਹ ਤਾਂ ਦੇਖੋ ਵੀ ਅਗਲੇ ਨੂੰ ਹੁਣ ਪਤਾ ਵੀ ਮਿਲਦਾ। ਇਹ ਬਾਈਆਂ ਦੀ ਇਹ ਵੀ ਤੀਜੇ ਨੰਬਰ 'ਤੇ ਆਈ ਹੈ, ਜਿਹੜਾ ਤੀਜੇ ਪੋਜੀਸ਼ਨ 'ਤੇ। ਇਹਦੀ ਕਿੰਨੀ ਉਮਰ ਹੋ ਗਈ?
ਨਹੀਂ ਜੀ, ਇਹ ਪੰਜਵੇਂ ਨੰਬਰ ਤੇ ਆਈ ਹੈ ਜੀ।
ਇਹ ਪੰਜਵੇਂ ਨੰਬਰ 'ਤੇ ਆਈ ਹੈ।
ਇਹ ਵੀ ਪੰਜਵੇਂ ਤੇ ਆਈ ਹੈ ਜੀ।
ਤੇ ਇਹਦਾ ਕਿੰਨੀ ਪੋਜੀਸ਼ਨ ਹੋਊਗੀ?
ਇਹ ਖੀਰੀ ਹੈ ਜੀ।
ਇਹ ਖੀਰੀਆਂ 'ਚੋਂ ਆਈ ਹੈ,
ਇਹ ਤਕਰੀਬਨ 26 27 ਮਹੀਨਿਆਂ ਦੀ ਹੈ ਜੀ।
ਮਤਲਬ ਗੱਭਣ ਹੈਗੀ ਹੈ?
ਨਹੀਂ ਜੀ, ਖਾਲੀ ਹੈ ਜੀ।
ਖਾਲੀ ਹੈ, ਠੀਕ ਹੈ, ਗੱਭਣ ਨਹੀਂ ਹੈਗੀ ਹੈ।
ਹਾਂਜੀ ਹਾਂਜੀ,
ਇਹ ਕਿਹੜੇ ਸਾਨ ਦੀ ਹੈ?
ਇਹ ਵੀ ਬਾਹੂਬਲੀ ਦੀ ਹੈ ਜੀ।
ਇਹ ਵੀ ਬਾਹੂਬਲੀ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਦੀ ਵੀਰੇ ਕੋਈ ਮਤਲਬ ਤੁਸੀਂ ਕੋਈ ਸੇਲ ਪਰਚੇਜ ਦਾ ਕੰਮ ਤਾਂ ਨਹੀਂ ਕਰਦੇ?
ਹਾਂਜੀ, ਕਰ ਲੈਂਦੇ ਆ ਜੀ, ਇਹ ਵੇਚ ਦਿਆਂਗੇ ਜੀ ਜੇ ਕੋਈ।
ਇਹ ਵੇਚ ਦਾਂਗੇ, ਠੀਕ ਹੈ।
ਹਾਂਜੀ ਹਾਂਜੀ, ਪ੍ਰਾਈਸ ਵਧੀਆ ਮਿਲੂਗਾ ਤਾਂ।
ਤੇ ਇਹਦਾ ਤੁਸੀਂ ਨੇ ਮਤਲਬ ਜੇ ਤੁਹਾਡੀ ਇੱਛਾ ਹੈ ਵੀ ਇਹਦਾ ਕੀ ਪ੍ਰਾਈਜ਼ ਦਰਸ਼ਕਾਂ ਨੂੰ ਜੇ ਕਿਸੇ ਨੂੰ ਕੋਈ ਪਸੰਦ ਆਉਂਦੀ ਹੈ?
ਨਹੀਂ ਜੀ, ਉਹ ਫੋਨ ਤੇ ਹੀ ਦੱਸਾਂਗੇ ਜੀ।
ਅੱਛਾ ਅੱਛਾ, ਮਤਲਬ ਕੋਈ ਤੁਸੀਂ ਜਿਵੇਂ ਸੇਲ ਪਰਚੇਜ ਦਾ ਕੰਮ ਕਰਦੇ ਹੋ, ਤੁਸੀਂ ਸਭ ਤੋਂ ਮਹਿੰਗੀ ਕਦੇ ਮੱਝ ਵੇਚੀ ਹੋਵੇ, ਉਹਦੇ ਬਾਰੇ ਕੋਈ?
ਹਾਂਜੀ ਹਾਂਜੀ, ਉਹ ਤਾਂ ਜੀ ਬਾਈ ਜ਼ਿਆਦਾ ਕਰਦਾ ਜੀ ਸੇਲ ਪਰਚੇਜ਼ ਦਾ ਕੰਮ, ਆਪਾਂ ਬਹੁਤ ਘੱਟ ਕਰਦੇ ਆ ਜੀ।
ਮੇਰੇ ਹਿਸਾਬ ਤੇ ਅਸੀਂ 3 ਕੁ ਲੱਖ ਤੋਂ ਉੱਤੇ ਵੇਚੀ ਹੈ,
ਠੀਕ ਹੈ ਜੀ, ਮਤਲਬ ਮੱਝ ਤੁਸੀਂ 3 ਲੱਖ ਦਿੰਦੇ ਹੋ।
22 23 ਕਿਲੋ, 23 24 ਦੇ ਲਗਭਗ ਇੱਥੋਂ ਤੱਕ।
ਹਾਂ, ਤੇ ਮਤਲਬ ਜਿਹੜਾ ਤੁਸੀਂ ਸੇਲ ਪਰਚੇਜ ਦਾ ਕੰਮ ਕਰਦੇ ਹੋ, ਜੇ ਕਈ ਵਾਰੀ ਤੁਹਾਨੂੰ ਫੋਨ ਨੰਬਰ ਆਪਾਂ ਬੋਲਾਂਗੇ ਵੀਡੀਓ ਦੇ ਵਿੱਚ ਤੁਹਾਡਾ, ਕੋਈ ਮਤਲਬ ਤੁਹਾਡੇ ਏਰੀਆ ਦਾ ਜੇ ਕੋਈ ਮੱਝ ਜਾਂ ਕੋਈ ਝੋਟੀ ਲੈਣਾ ਚਾਹੁੰਦਾ ਹੋਵੇ, ਤੁਸੀਂ ਉਹ ਸੇਲ ਪਰਚੇਜ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ
ਵੈਸੇ ਤਾਂ ਚੱਲੀ ਜਾਂਦਾ ਸਾਡਾ
ਹਾਂ,
ਹਾਂਜੀ ਹਾਂਜੀ
ਉਹਦੇ ਤੇ, ਪਰ ਫਿਰ ਵੀ ਆਪਾਂ
ਚੱਲੀ ਜਾਂਦਾ ਮਤਲਬ। ਤੇ ਬਰੀਡ ਦੇ ਨਾਲ ਨਾਲ ਤੁਸੀਂ ਸੇਲ ਪਰਚੇਜ ਦਾ ਕੰਮ ਕਰਦੇ, ਬਹੁਤ ਵਧੀਆ ਕੰਮ ਆ ਵੀਰੇ। ਬਸ ਬਾਕੀ ਕਿਉਂ ਇਹਦੇ ਨਾਲ ਆਪਣਾ ਥੋੜ੍ਹਾ ਜਿਹਾ ਸਰਕਲ ਜਿਹੜਾ ਆਪਣਾ ਆਰਥਿਕ ਸਰਕਲ ਆ ਉਹ ਵੀ ਚੱਲਦਾ ਰਹਿੰਦਾ ਹੈਗਾ। ਤੇ ਬਾਬਾ ਜੀ ਤੁਸੀਂ ਆ ਦਿਖਾ ਦਿਓ ਬਾਈਆਂ ਨੂੰ। ਇਹ ਬਾਈ ਜਿਹੜੀਆਂ ਇਹ ਟਰੋਫੀਆਂ ਨੇ, ਇਹ ਐਵੇਂ ਨਹੀਂ ਜਿੱਤੀਆਂ ਜਾਂਦੀਆਂ। ਟਰੋਫੀ ਜਿੱਤਣ ਵਾਸਤੇ ਵੀ ਬਹੁਤ ਮਿਹਨਤ ਲੱਗਦੀ ਹੈਗੀ ਤੇ ਮਤਲਬ ਜਿਹੜਾ ਇਹ ਮਿਹਨਤ ਹੈਗੀ, ਇਹ ਬਾਈਆਂ ਦੀ ਰੰਗ ਲਿਆਈ ਹੈਗੀ। ਤੇ ਆਪਾਂ ਤਾਂ ਕਹਿੰਦੇ ਹਾਂ ਵੀ ਦਿਨ ਰਾਤ ਦੁੱਗਣੀ ਆਪਣਾ ਕਿਸਾਨ ਤਰੱਕੀ ਕਰੇ, ਤਾਂ ਕਿ ਆਪਣਾ ਪੰਜਾਬ ਵੀ ਆਰਥਿਕ ਤੰਗੀ ਤੋਂ ਚੋਂ ਆਰਥਿਕ ਤੰਗੀ ਜਿਹੜੀ ਚੱਲ ਰਹੀ ਹੈ ਉਹ ਚੋਂ ਨਿਕਲਦਾ ਰਹੇ। ਤੇ ਬਾਈ ਇੱਕ ਤਾਂ ਤੁਸੀਂ ਆਪਣਾ ਐਡਰੈਸ ਬੋਲ ਦਿਓ ਜੀ।
ਸਿਮਰਨਜੀਤ ਸਿੰਘ ਜੀ, ਪਿੰਡ ਕਾਲੀਏ ਵਾਲਾ ਜੀ, ਡਿਸਟ੍ਰਿਕਟ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ।
ਠੀਕ ਹੈ। ਇੱਕ ਆਪਣਾ, ਹਾਂ, ਇੱਕ ਮੋਬਾਈਲ ਨੰਬਰ ਬੋਲ ਦਿਓ।
8401000032।
ਠੀਕ ਹੈ। ਤੇ ਇੱਕ ਜਿਹੜਾ ਇਹ ਮਤਲਬ ਕਿਹੜੇ ਸੀਮਨ ਉਹਦੀ ਆ, ਸਾਨ ਦੀ ਆ?
ਇਹ ਘਰੇ ਹੀ ਆਈ ਸਾਨ, ਆਪਣੇ ਘਰੇ ਹੀ ਆਈ ਜੀ, ਉਹਦਾ ਹੀ ਆਈ ਬੱਚੀ।
ਘਰੇ ਹੀ ਹੈਗੀ। ਇਹ ਵੀ ਬਹੁਤ ਸੋਹਣੀ ਹੈ। ਕਿੰਨੇ ਚਿਰ ਦੀ ਹੋ ਗਈ?
ਹਾਂਜੀ, ਇਹ ਤਕਰੀਬਨ 13.5 ਮਹੀਨੇ ਦੀ ਹੋ ਗਈ ਹੈ ਜੀ।
ਅੱਛਾ, ਉਹ ਕੰਪੀਟੀਸ਼ਨ 'ਚ ਪਾਉਣੀ ਹਲੇ?
ਉਹ ਹੁਣ ਪਾਉਣੀ ਹੈ ਜੀ।
ਹਾਂ, ਉਹ ਵੀ ਦਿਖਾ ਦਿਓ ਵੀਰੇ, ਬਹੁਤ ਸੋਹਣੀ ਹੈਗੀ ਉਹ ਵੀ।
ਹਾਂਜੀ ਹਾਂਜੀ
ਮੈਨੂੰ ਤਾਂ ਇਹ ਲੱਗਦਾ ਵੀ ਇਹ ਜਿੰਨੇ ਆਪਾਂ ਮੇਲੇ 'ਚ ਦੇਖਦੇ ਵੀ ਸਾਰੀ ਸੋਹਣੀਆਂ ਹੁੰਦੀਆਂ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਤਾਂ ਜੱਜ ਸਾਹਿਬਾਨ ਨੇ ਦੱਸਣਾ।
ਨਿਊਜ਼ੀਲੈਂਡ ਦੇ ਵਿੱਚ ਗਿਆ ਸੀ, ਮੇਰਾ 1 ਸਾਲ ਦਾ ਵੀਜ਼ਾ ਸੀ।
ਠੀਕ ਹੈ ਜੀ,
ਇਹ ਪਸ਼ੂਆਂ ਨੇ ਸਾਰਿਆਂ ਨੇ ਵਾਪਸ ਮੋੜ ਲਿਆ 4 ਮਹੀਨੇ ਬਾਅਦ ਹੀ।
ਠੀਕ ਹੈ ਜੀ,
4 ਮਹੀਨੇ ਬਾਅਦ ਫਿਰ ਵਾਪਸ ਆ ਗਏ।
ਠੀਕ ਹੈ ਜੀ।
ਉੱਥੇ ਨਹੀਂ ਮਨ ਲੱਗਾ ਤੇ ਮਨ ਇੰਨਾ ਚ ਹੀ ਹੈ, ਬਿਸਤਰਾ ਇੰਨਾ ਚ ਹੀ ਹੈਗਾ,
ਮਨ ਲੱਗਿਆ ਜੀ। ਹਾਂ, ਬਾਕੀ ਮੈਂ ਉਹੀ ਦੱਸਿਆ ਵੀ ਆਪਾਂ ਪੰਜਾਬ ਨਹੀਂ ਛੱਡ ਸਕਦੇ। ਜਿਹੜਾ ਬੰਦਾ ਇਹ ਚੀਜ਼ ਆਪਣੇ ਹੱਡਾਂ 'ਚ ਰਚ ਗਈ ਨਾ, ਜਿਹੜਾ ਇਹਨਾਂ ਦਾ ਪਿਆਰ ਆ, ਮੋਹ ਆ, ਉਹ ਆਪਾਂ ਨੂੰ ਖਿੱਚ ਲੈਂਦਾ।
ਨਹੀਂ ਛੱਡ ਸਕਦਾ। ਬਿਲਕੁਲ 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 ਬਿਲਕੁਲ,
ਆਪਾਂ ਚਾਹੇ ਕਿਤੇ ਮਰਜ਼ੀ, ਆਪਾਂ ਇਹ ਕਹਿੰਦੇ ਆ ਵੀ ਪੈਸਾ ਹਰੇਕ ਚੀਜ਼ ਦੀ ਮੁੱਖ ਨਹੀਂ ਹੁੰਦਾ ਹੈਗਾ।
ਹਾਂ
ਪੈਸਾ ਲੋਕਾਂ ਕੋਲੇ ਬਥੇਰਾ ਬਹੁਤ ਪਿਆ ਵੀਰੇ, ਪਰ ਅਗਲਾ ਪੈਸੇ ਨਾਲ ਸਾਰਾ ਕੁਝ ਨਹੀਂ ਖਰੀਦ ਸਕਦਾ।
ਬਿਲਕੁਲ ਬਿਲਕੁਲ।
ਪੈਸੇ ਨਾਲ ਸਕੂਨ ਨਹੀਂ ਖਰੀਦ ਸਕਦਾ, ਜ਼ਿੰਦਗੀ ਨਹੀਂ ਖਰੀਦ ਸਕਦਾ, ਤੰਦਰੁਸਤੀ ਨਹੀਂ ਖਰੀਦ ਸਕਦਾ।
ਹੂੰ
ਪੈਸੇ ਨਾਲ ਅਗਲਾ ਵੱਧੋ ਵੱਧ ਕੋਠੀ, ਕਾਰ ਜਾਂ ਜ਼ਮੀਨ ਜਾਇਦਾਦ ਖਰੀਦ ਸਕਦਾ, ਪਰ ਜਿਹੜਾ ਆਹ ਨਾ ਇਹ ਸਕੂਨ ਹੈ ਜਿਹੜਾ ਤੁਸੀਂ ਹੁਣ ਅੱਜ ਫੁੱਲ ਲੱਗਿਆ ਇਹ ਤੇ ਮੈਂ ਤੇ ਇਹ ਤੁਹਾਡੇ ਅੰਦਰ ਦੀ ਖੁਸ਼ੀ ਜਾਣ ਸਕਦੇ ਵੀ ਇਹ ਕਿੰਨੀ ਖੁਸ਼ੀ ਹੁੰਦੀ ਆ।
ਹੂੰ ਹੂੰ।
ਤਾਂ ਇਹੀ ਇਜਾਜ਼ਤ ਲੈਣਾ ਦਰਸ਼ਕਾਂ ਤੋਂ, ਧੰਨਵਾਦ ਜੀ। ਅਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਆਪਾਂ ਨੂੰ ਅਜਿਹੇ ਪਸ਼ੂ ਤੁਹਾਨੂੰ ਆਪਣੇ ਚੈਨਲ ਤੇ ਦਿਖਾਉਂਦੇ ਰਹੀਏ। ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ, ਆਪਾਂ ਨੂੰ ਸਮਾਂ ਦਿੱਤਾ। ਤੇ RGK TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।